mohali ਤੋਂ ਜਿੱਥੇ ਵੱਡਾ ਹਾਦਸਾ ਵਾਪਰਿਆ, ਇੱਥੇ cylinder ਬਲਾਸਟ ਦੇ ਵਿੱਚ ਇੱਕ ਬੱਚੇ ਦੀ ਮੌਤ ਹੋ ਗਈ ਹੈ। ਜੀ ਹਾਂ, ਇੱਕ ਵੱਡਾ ਹਾਦਸਾ ਵਾਪਰਿਆ ਜਿਸ ਵਿੱਚ cylinder ਬਲਾਸਟ ਹੋਇਆ ਤੇ ਇੱਕ ਬੱਚੇ ਦੀ ਮੌਤ ਹੋਈ ਹੈ, ਤਿੰਨ ਲੋਕ ਬੁਰੀ ਤਰ੍ਹਾਂ ਝੁਲਸ ਗਏ ਨੇ। mohali ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। mohali ਦੇ ਇੰਡਸ ਏਰੀਆ ਦੇ ਵਿੱਚ ਇੱਥੇ cylinder ਫਟਿਆ ਹੈ ਔਰ ਇਸ ਹਾਦਸੇ ਦੇ ਵਿੱਚ ਇੱਕ ਬੱਚੇ ਦੀ ਮੌਤ ਦੀ ਖਬਰ ਹੈ। ਤਿੰਨ ਲੋਕ ਜਿਹੜੇ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਝੁਲਸੇ ਨੇ, ਫਿਲਹਾਲ ਹਸਪਤਾਲ ਜ਼ੇਰੇ ਇਲਾਜ ਨੇ। ਮੌਕੇ ਦੀਆਂ ਤਸਵੀਰਾਂ ਨੇ ਜਿੱਥੇ ਕਿ ਇਹ ਹਾਦਸਾ ਵਾਪਰਿਆ ਜੋ cylinder ਫਟਿਆ। mohali ਦੇ ਇੰਡਸ ਏਰੀਆ ਦੀ ਇਹ ਤਸਵੀਰ ਜਿੱਥੇ ਕਿ ਇਹ cylinder ਫਟਣ ਤੋਂ ਬਾਅਦ ਦੀਆਂ ਤਸਵੀਰਾਂ ਨੇ। ਕਿਸ ਕਦਰ ਇੱਥੇ ਵੱਡਾ ਹਾਦਸਾ ਵਾਪਰਿਆ, ਇੱਕ ਬੱਚੇ ਦੀ ਮੌਤ ਹੋ ਗਈ ਹੈ, ਉੱਥੇ ਹੀ ਕਈ ਲੋਕ ਜ਼ਖਮੀ ਤਿੰਨ ਹੋਏ ਨੇ ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਾਇਆ ਗਿਆ। ਸੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਵੇਲੇ ਇਹ ਬਲਾਸਟ ਹੋਇਆ, ਮੌਕੇ ਦੀ ਜਿਹੜੀ ਪੀਸੀਆਰ ਦੀ ਟੀਮ ਪਹੁੰਚੀ ਹੈ, ਜਿਹੜੇ ਜ਼ਖਮੀਆਂ ਨੂੰ ਵੀ ਹਸਪਤਾਲ ਪਹੁੰਚਾਇਆ ਗਿਆ ਹੈ। ਸੋ mohali ਦੇ ਫੇਜ਼ 5 ਦੀ ਇਹ ਤਸਵੀਰ, mohali ਦੇ ਇੰਡਸ ਏਰੀਆ ਦੇ ਵਿੱਚ ਇੱਥੇ ਇਹ ਘਟਨਾ ਵਾਪਰੀ। ਹਾਲਾਂਕਿ ਕਿਸ ਤਰ੍ਹਾਂ ਦੇ ਨਾਲ ਇਹ ਬਲਾਸਟ ਹੋਇਆ ਇਸ ਦਾ ਹੁਣ ਪਤਾ ਲਗਾਇਆ ਜਾ ਰਿਹਾ ਹੈ ਕਿ ਕਾਰਨ ਰਹੇ ਕਿ cylinder ਦੇ ਵਿੱਚ ਇਸ ਤਰ੍ਹਾਂ ਦੇ ਨਾਲ ਬਲਾਸਟ ਹੋਇਆ ਜਿਸ ਵਿੱਚ ਇੱਕ ਬੱਚੇ ਦੀ ਮੌਤ ਹੋ ਗਈ ਹੈ, ਤਿੰਨ ਲੋਕ ਬੁਰੀ ਤਰ੍ਹਾਂ ਝੁਲਸੇ ਨੇ, ਫਿਲਹਾਲ ਹਸਪਤਾਲ 'ਚ ਜ਼ੇਰੇ ਇਲਾਜ ਨੇ। ਸੋ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਜਿਸ ਵੇਲੇ ਇਹ ਹਾਦਸਾ ਵਾਪਰਿਆ ਉਸ ਤੋਂ ਬਾਅਦ ਤੁਰੰਤ ਜਿਹੜਾ ਹੈ ਮਦਦ ਪਹੁੰਚਾਈ ਗਈ ਹੈ, ਜ਼ਖਮੀਆਂ ਨੂੰ ਵੀ ਲਿਜਾਇਆ ਗਿਆ ਤੇ ਇਹ ਇਸ ਹਾਦਸੇ ਦੇ ਵਿੱਚ ਦਰਦਨਾਕ ਮੌਤ ਜਿਹੜੀ ਹੋਈ ਹੈ ਇੱਕ ਬੱਚੇ ਦੀ, ਮਾਸੂਮ ਬੱਚੇ ਦੀ ਜਾਨ ਚਲੀ ਗਈ ਹੈ। mohali ਦੇ ਇਹ ਫੇਜ਼ 5 ਦੀ ਘਟਨਾ ਦੱਸੀ ਜਾ ਰਹੀ ਹੈ। ਸੋ ਜਿਸ ਤਰ੍ਹਾਂ ਦੇ ਨਾਲ ਇੱਥੇ ਬਲਾਸਟ ਹੋਇਆ ਹੈ ਉਸ ਤੋਂ ਬਾਅਦ ਕੀ ਕੁਝ ਹਾਲਾਤ ਬਣੇ ਨੇ ਉਸ ਦੀਆਂ ਤਸਵੀਰਾਂ, ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿਸ ਕਦਰ ਭਿਆਨਕ ਹਾਦਸਾ ਰਿਹਾ ਹੋਵੇਗਾ, ਕਿਉਂਕਿ ਇੱਕ ਬੱਚੇ ਦੀ ਮੌਤ ਹੋਈ ਹੈ, ਤਿੰਨ ਲੋਕ ਬੁਰੀ ਤਰ੍ਹਾਂ ਝੁਲਸੇ ਨੇ। ਉੱਥੇ ਹੀ ਘਰ ਦੇ ਵਿੱਚ ਵੀ ਜਿਸ ਕਦਰ ਨੁਕਸਾਨ ਪਹੁੰਚਿਆ ਇਸ ਬਲਾਸਟ ਤੋਂ ਬਾਅਦ ਉਸ ਦੀਆਂ ਤਸਵੀਰਾਂ ਦੇਖ ਸਕਦੇ ਹੋ। ਹਾਲਾਂਕਿ ਤੁਰੰਤ ਜਿਹੜੀ ਹੈ ਦਲਜੀਤ ਸਾਡੇ ਨਾਲ ਜੁੜੇ ਨੇ। ਦਲਜੀਤ, ਜਿਸ ਤਰ੍ਹਾਂ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰਿਆ ਹੈ, ਕੀ ਕੁਝ ਇਸ ਹਾਦਸੇ ਨੂੰ ਲੈ ਕੇ ਜਾਣਕਾਰੀ, ਕਿਸ ਤਰ੍ਹਾਂ ਦੇ ਨਾਲ ਇਹ ਬਲਾਸਟ ਇੱਥੇ cylinder 'ਚ ਹੋਇਆ?
ਦੇਖੋ, ਇਹ mohali ਦੇ ਇੰਡਸਟਰੀਅਲ ਫੇਸ 5 ਦੀ ਇਹ ਘਟਨਾ ਹੈ ਜਿੱਥੇ 9 ਮਹੀਨੇ ਦੇ ਬੱਚੀ ਦੀ ਮੌਤ ਹੋ ਗਈ ਹੈ। ਇਹ ਜਿਹੜਾ ਅੱਗ ਲੱਗਣ ਦਾ ਕਾਰਨ ਇਹ ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਹੋਇਆ ਸੀਗਾ। ਸ਼ਾਰਟ ਸਰਕਟ ਕਾਰਨ ਫੈਕਟਰੀ ਦੇ ਵਿੱਚ ਜਿਹੜਾ cylinder ਸੀਗਾ, ਚਾਹ ਬਣਾ ਰਹੀ ਸੀ, ਉਹਨੂੰ ਅੱਗ ਲੱਗੀ ਹੈ। ਉਸ ਅੱਗ ਦੇ ਨਾਲ ਬਾਕੀ ਜਿਹੜੇ ਤਿੰਨ ਲੋਕ ਉੱਥੇ ਮੌਕੇ ਤੇ ਮੌਜੂਦ ਸੀਗੇ, ਉਹ ਅੱਗ ਦੇ ਵਿੱਚ ਝੁਲਸੇ ਹੈ, ਜਿਹਦੇ ਵਿੱਚ ਇੱਕ ਮਹਿਲਾ ਕਾਫੀ ਗੰਭੀਰ ਹੈ, ਜਿਹਨੂੰ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ। ਮੌਕੇ ਦੇ ਉੱਪਰ ਪਹੁੰਚ ਕੇ ਜਿਹੜਾ ਹੈਗਾ ਫਾਇਰ ਬ੍ਰਿਗੇਡ ਨੇ ਅੱਗ ਦੇ ਉੱਪਰ ਜਿਹੜਾ ਹੈਗਾ ਕਾਬੂ ਪਾਇਆ ਹੈਗਾ। ਫਿਲਹਾਲ ਜੋ ਸੂਤਰਾਂ ਤੋਂ ਇਹੀ ਜੋ ਮੁੱਢਲੀ ਜਾਂਚ ਤੋਂ ਇਹੀ ਸਾਹਮਣੇ ਆ ਰਿਹਾ ਕਿ ਜਿਹੜੀ ਅੱਗ ਹੈ ਜੀ ਹੋ ਸਕਦਾ ਕਿ ਬਿਜਲੀ ਦਾ ਸ਼ਾਰਟ ਸਰਕਟ ਕਾਰਨ ਲੱਗੀ ਹੈ ਤੇ ਅੱਗ ਲੱਗਣ ਦੇ ਵਿੱਚ ਜਿਹੜਾ cylinder ਘਰ ਪਿਆ ਸੀਗਾ ਉਹ ਜਿਹੜਾ ਹੈਗਾ ਬਲਾਸਟ ਹੋ ਗਿਆ ਹੈ।
ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਇਸ ਬੱਚੇ ਦੀ ਮੌਤ ਵੀ ਹੋਈ ਹੈ, ਤਿੰਨ ਲੋਕ ਜ਼ਖਮੀ ਵੀ, ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਔਰ ਕੀ ਕੁਝ ਫਿਲਹਾਲ ਜਿਹੜੇ ਅੱਗੇ ਹੁਣ ਕਾਰਵਾਈ ਹੋ ਰਹੀ ਹੈ?
ਦੇਖੋ, ਇਸ ਇੰਡਸਟਰੀ ਏਰੀਆ ਦੇ ਵਿੱਚ ਜਿੱਥੇ ਅੱਗ ਲੱਗੀ ਆ ਉੱਥੋਂ ਫਾਇਰ ਬ੍ਰਿਗੇਡ ਨੇ ਜਿਹੜਾ ਅੱਗ ਦੇ ਉੱਪਰ ਕਾਬੂ ਪਾ ਲਿਆ ਹੈਗਾ ਤੇ ਮੌਕੇ ਦੇ ਉੱਪਰ ਜਾਂਚ ਕਰ ਰਹੇ ਕਿ ਜਿਹੜਾ ਸ਼ਾਰਟ ਸਰਕਟ ਹੋਇਆ ਜਾਂ ਹੋਰ ਕਾਰਨ ਸੀਗੇ। ਜਿਹੜੇ ਜ਼ਖਮੀ ਸੀਗੇ, ਜਿਹੜੇ ਅੱਗ ਵਿੱਚ ਝੁਲਸੇ, ਉਹਨਾਂ ਨੂੰ mohali ਦੇ 6 ਫੇਸ ਹਸਪੀਟਲ 'ਚ ਦਾਖਲ ਕਰਾਇਆ ਗਿਆ, ਜਿਹਨਾਂ ਦੇ ਵਿੱਚ ਇੱਕ ਮਹਿਲਾ ਹੈਗੀ ਉਹ ਕਾਫੀ ਸੀਰੀਅਸ ਹੈਗੀ, ਉਹਨੂੰ ਜਿਹੜਾ ਹੈਗਾ 6 ਫੇਸ ਹਸਪੀਟਲ 'ਤੇ ਦਾਖਲ ਕਰਾਇਆ ਗਿਆ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇਸ ਹਾਦਸੇ ਦੇ ਵਿੱਚ ਜਿਹੜੀ ਹੈਗੀ ਇੱਕ 9 ਮਹੀਨੇ ਦੀ ਬੱਚੀ ਜਿਹੜੀ ਹੈਗੀ ਉਹਦੀ ਜਿਹੜੀ ਹੈਗੀ ਡੈਥ ਹੋ ਗਈ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਦਲਜੀਤ ਫਿਲਹਾਲ ਦੀ ਜਾਣਕਾਰੀ ਦੇ ਲਈ। ਔਰ ਇੱਥੇ mohali ਦੇ ਵਿੱਚ ਜਿਹੜਾ ਵੱਡਾ ਹਾਦਸਾ ਵਾਪਰਿਆ, ਉਸ ਦੀਆਂ ਤਸਵੀਰਾਂ ਦੇਖ ਰਹੇ ਹੋ। ਉੱਥੇ ਹੀ ਇੱਕ ਬੱਚੇ ਦੀ ਵੀ ਮੌਤ ਹੋਈ ਹੈ। CylinderBlast ਦੇ ਵਿੱਚ ਇਹ ਵੱਡਾ ਹਾਦਸਾ ਜੋ ਵਾਪਰਿਆ, ਉਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ।